ਅੱਜ ਤੁਹਾਡੀ ਕਿਤਾਬ ਰਿਲੀਜ਼ ਹੋਈ ਹੈ, ਕੀ ਕਹਿਣਾ ਚ- ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ?
ਇਹ ਜਿਹੜੀ ਕਿਤਾਬ ਅੱਜ ਰਿਲੀਜ਼ ਹੋਈ ਆ 'ਮੂਲ ਮੈਂ', ਇਹਦੇ ਬਾਰੇ ਮੈਂ ਬਹੁਤ ਮਹੱਤਵਪੂਰਨ ਜਿਹੜੀਆਂ ਗੱਲਾਂ ਨੇ ਉਹ ਸਾਂਝੀਆਂ ਕਰਨਾ ਚਾਹੁੰਦਾ। ਇਹ ਜਿਹੜੀ ਕਿਤਾਬ ਆ, ਇਹ ਲੇਖਾਂ ਤੇ ਸੰਪਾਦਕੀਆਂ ਦਾ ਮੇਲ ਆ। ਲੇਖ ਨੇ ਇਸ ਦੇ ਵਿੱਚ, ਸੰਪਾਦਕੀਆਂ ਨੇ। ਤੇ ਜਦੋਂ ਮੈਂ ਲੇਖ ਲਿਖਣੇ ਸ਼ੁਰੂ ਕੀਤੇ ਸੀਗੇ ਤਾਂ ਸਾਡਾ ਇਹ ਬਿਲਕੁਲ ਵੀ ਵਿਚਾਰ ਨਹੀਂ ਸੀਗਾ ਕਿ ਅਸੀਂ ਕੋਈ ਕਿਤਾਬ ਛਾਪਣੀ ਆ, ਪਰ ਲਿਖਤ ਨੂੰ ਦੇਖ ਕੇ ਮੇਰੇ ਪਿਤਾ ਜੀ ਨੇ ਮੈਨੂੰ ਇਹ ਕਿਹਾ ਕਿ ਜਿਹੜੀ ਇਹ ਕਿਤਾਬ ਆ ਉਹ ਤੇਰੀ ਅਸੀਂ ਤਿਆਰ ਕਰਵਾਵਾਂਗੇ, ਤੇ ਫਿਰ ਇੱਦਾਂ ਵਿਚਾਰ ਇਹਦਾ ਕਿਤਾਬ ਦਾ ਬਣਿਆ ਸੀ। ਤੇ ਉਸ ਤੋਂ ਬਾਅਦ ਕੀ ਹੋਇਆ ਕਿ ਹੌਲੀ ਹੌਲੀ ਜਦੋਂ ਲੇਖ ਜੁੜਦੇ ਗਏ ਤਾਂ ਉਸ ਨੂੰ ਕਿਤਾਬ ਦਾ ਰੂਪ ਵੀ ਦੇ ਦਿੱਤਾ ਗਿਆ ਸੀ। ਪਰ ਸਮੇਂ ਦੇ ਬੀਤਣ ਦੇ ਨਾਲ ਨਾਲ ਗਿਆਨ ਦੇ ਵਿੱਚ ਵਾਧਾ ਹੋਇਆ ਵੀ ਸੀਗਾ ਤੇ ਗਿਆਨ ਜੋ ਪੁਰਾਣਾ ਮੈਨੂੰ ਲੱਗਿਆ ਸੀ ਉਸ ਨੂੰ ਛੱਡਣਾ ਵੀ ਪਿਆ ਸੀਗਾ। ਤੇ ਜਿਹੜੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ ਆਪਣੇ ਜਿਹੜੇ ਦੋ ਸ਼ਬਦ ਕਿਤਾਬ ਦੇ ਵਿੱਚ ਦਰਜ ਕੀਤੇ ਨੇ, ਉਹਨਾਂ ਨੇ ਜੋ ਆਰਟੀਕਲ ਅਸਲ ਦੇ ਵਿੱਚ ਪੜ੍ਹੇ ਸਨ, ਉਹ ਆਰਟੀਕਲ ਇਹ ਕਿਤਾਬ 'ਚ ਬਹੁਤ ਹੀ ਘੱਟ ਨੇ। ਯਾਨੀ ਕਿ ਮੰਨ ਲਓ ਜੇ ਇੱਕ ਆਰਟੀਕਲ ਅਸੀਂ ਲੈਂਦੇ ਹਾਂ ਤਾਂ ਉਸਦਾ ਸਿਰਫ ਪੰਜ ਤੋਂ ਦਸ ਪਰਸੈਂਟ ਕੰਟੈਂਟ ਹੀ ਹੋਏਗਾ ਜੋ ਪੁਰਾਣੇ ਆਰਟੀਕਲਾਂ ਵਾਲਾ ਵਾ। ਬਾਕੀ ਜੋ ਆਰਟੀਕਲ ਨੇ ਉਹ ਸਾਰੇ ਦੇ ਸਾਰੇ ਨਵੇਂ ਆਰਟੀਕਲ ਨੇ। ਤਾਂ ਜੋ ਉਹਨਾਂ ਸ਼ਖਸੀਅਤਾਂ ਨੇ ਜੋ ਪੜ੍ਹਿਆ ਵਾ, ਉਹ ਅਸਲ 'ਚ ਪੁਰਾਣੀਆਂ ਗੱਲਾਂ ਨੂੰ ਪੜ੍ਹਿਆ ਵਾ ਤੇ ਉਹਨਾਂ ਨੇ ਆਪਣੀ ਪ੍ਰਤੀਕਿਰਿਆ ਦਿੱਤੀ ਆ। ਤੇ ਇਹ ਗੱਲ ਮੈਂ ਇਸ ਕਰਕੇ ਦੱਸੀ ਹੈ ਤਾਂ ਕਿ ਮੈਂ ਇਹ ਦੱਸ ਸਕਾਂ ਕਿ ਜਦੋਂ ਪਾਠਕ ਇਸ ਕਿਤਾਬ ਨੂੰ ਪੜ੍ਹਨਗੇ ਤਾਂ ਉਹ ਇਹ ਨਾ ਦੇਖਣ ਕਿ ਉਹ ਜਿਹੜੀਆਂ ਸ਼ਖਸੀਅਤਾਂ ਸਨ ਉਹਨਾਂ ਨੇ ਕੀ ਕਿਹਾ, ਉਹ ਇਸ ਨੂੰ ਬਿਲਕੁਲ ਨਵੇਂ ਢੰਗ ਨਾਲ ਪੜ੍ਹਨ ਤਾਂ ਕਿ ਜੋ ਇਹ ਕਿਤਾਬ ਕਹਿਣਾ ਚਾਹੁੰਦੀ ਆ ਉਹ ਉਹਨਾਂ ਨੂੰ ਸਮਝ ਆ ਸਕੇ।